ਸਤਿਗੁਰ ਕੀ ਜਿਸਨੂੰ ਮਤ ਆਵੈ, ਸੋ ਸਤਿਗੁਰ ਮਾਹੇ ਸਮਾਨਾ। ਇਹ ਬਾਣੀ ਜੋ ਜੀਉ ਜਾਣੈ, ਤਿਸ ਅੰਤਰ ਰਵੈ ਹਰ ਨਾਮਾ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਸਾਜੀ ਨਿਵਾਜੀ ਪਰਮ ਸਨਮਾਨਯੋਗ ਗੁਰੂ ਰੂਪ ਖਾਲਸਾ ਸਾਧ ਸੰਗਤ, ਸੰਧਿਆ ਦੇ ਸਮੇਂ ਸਤਿਗੁਰਾਂ ਦੀ ਹਜ਼ੂਰੀ ਵਿੱਚ ਸਜ ਰਹੇ ਦੀਵਾਨਾਂ ਅੰਦਰ ਆਪ ਸਭ ਮਾਈ ਭਾਈ ਸਾਧ ਸੰਗਤ ਨੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕਰਕੇ ਸ੍ਰੀ ਸੋਦਰ ਰਹਿਰਾਸ ਸਾਹਿਬ ਬਾਣੀ ਦੇ ਪਾਠ ਸਰਵਣ ਕੀਤੇ। ਉਪਰੰਤ ਅੰਮ੍ਰਿਤ ਬਾਣੀ ਦੇ ਸ਼ਬਦ ਕੀਰਤਨ ਗੁਰਮੁਖਾਂ ਦੀ ਰਸਨਾ ਤੋਂ ਸਰਵਣ ਕੀਤੇ ਹਨ। ਕੁਝ ਸਮਾਂ ਇਸੇ ਤਰ੍ਹਾਂ ਆਪਣੀਆਂ ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਗੁਰੂ ਚਰਨਾਂ ਨਾਲ ਜੁੜ ਕਰਕੇ ਅੰਮ੍ਰਿਤ ਬਾਣੀ ਦੀ ਕਥਾ ਸਰਵਣ ਕਰੀਏ।
ਸਤਿਗੁਰੂ ਮਹਾਰਾਜ ਫਰਮਾਉਂਦੇ ਨੇ, ਸਤਿਗੁਰੂ ਫਰਮਾਇਆ ਕਾਰੀ ਇਹੋ ਕਰੇਹੋ, ਗੁਰੂ ਦੁਆਰੈ ਹੋਏ ਕੈ ਸਾਹਿਬ ਸਮਾਲੇਹੋ। ਸਾਹਿਬ ਸਦਾ ਹਜੂਰ ਹੈ, ਭਰਮੇ ਕੈ ਛੋੜ ਕਟ ਕੈ ਅੰਤਰ ਜੋਤ ਧਰੇਹੋ। ਗੁਰੂ ਮਹਾਰਾਜ ਦਾ ਇਹ ਉਪਦੇਸ਼ ਕਿ ਐ ਸਿੱਖਾ, ਤੂੰ ਆਪਣੇ ਮਾਲਕ ਪਰਮਾਤਮਾ ਨੂੰ ਹਰ ਸਮੇਂ ਯਾਦ ਰੱਖਣਾ ਕਰ। ਉਹ ਪਰਮਾਤਮਾ ਸਦਾ ਤੇਰੇ ਨੇੜੇ ਹੈ। ਬਸ ਆਪਣੇ ਅੰਦਰੋਂ ਭਰਮ ਨੂੰ ਦੂਰ ਕਰਕੇ, ਭੁਲੇਖੇ ਨੂੰ ਦੂਰ ਕਰਕੇ ਇਹ ਜਾਣਨਾ ਕਰਕੇ ਉਹ ਮੇਰੇ ਅੰਦਰ ਹੈ, ਮੇਰੇ ਬਹੁਤ ਨੇੜੇ ਹੈ। ਹਰ ਕਾ ਨਾਮ ਅੰਮ੍ਰਿਤ ਹੈ, ਦਾਰੂ ਇਹੋ ਲਾਏ ਹੋ। ਪਰਮੇਸ਼ਰ ਦਾ ਨਾਮ ਅੰਮ੍ਰਿਤ ਆਪਣੇ ਅੰਦਰੋਂ ਹਉਮੈ ਵਿਕਾਰਾਂ ਦੇ ਰੋਗ ਨੂੰ ਕੱਟਣ ਕਰ ਵਾਸਤੇ ਇਹ ਦਾਰੂ ਵਰਤਣਾ ਕਰ। ਸਤਿਗੁਰ ਕਾ ਭਾਣਾ ਚਿਤ ਰਖੋ, ਸੰਜਮ ਸੱਚਾ ਨੇਹੋ। ਗੁਰੂ ਮਹਾਰਾਜ ਦਾ ਜਿਹੜਾ ਭਾਣਾ ਹੈ ਇਸ ਨੂੰ ਮੰਨਣਾ, ਆਪਣੇ ਹਿਰਦੇ 'ਚ ਸਤਿਗੁਰਾਂ ਦੇ ਹੁਕਮ ਨੂੰ ਚੇਤੇ ਰੱਖਣਾ, ਇਹੀ ਮਹਾਰਾਜ ਕਹਿੰਦੇ ਇੱਕ ਸੰਜਮ ਹੈ, ਜਿਸ ਕਰਕੇ ਨਾਨਕ ਐਥੈ ਸੁਖੈ ਅੰਦਰ ਰਖਸੀ, ਅੱਗੇ ਹਰ ਸਿਉ ਕੇਲ ਕਰਿਓ। ਇੱਥੇ ਵੀ ਸੁਖੀ ਹੋ ਜਾਏਗਾ। ਅੱਗੇ ਜਦੋਂ ਜੀਵ ਸੰਸਾਰ ਤੋਂ ਪਰਲੋਕ ਜਾਂਦਾ ਹੈ, ਪਰਮਾਤਮਾ ਦੇ ਨਾਲ ਮਿਲਣਾ ਹੋਵੇਗਾ। ਜਿੰਨਾ ਹੀ ਸਤਿਗੁਰੂ ਮਹਾਰਾਜ ਨੇ ਸਾਨੂੰ ਸੌਖਾ ਸਮਝਾਇਆ, ਸਤਿਗੁਰੂ ਮਹਾਰਾਜ ਜੀ ਓਨਾ ਹੀ ਸੌਖਾ ਸਾਨੂੰ ਚੱਲਣ ਵਾਸਤੇ ਵੀ ਪ੍ਰੇਰਦੇ ਹਨ। ਬੰਦਾ ਪਰਮਾਤਮਾ ਨੂੰ ਦੂਰ ਲੱਭਦਾ ਹੈ, ਬਾਹਰ ਲੱਭਦਾ ਹੈ।
ਪਰ ਮਹਾਰਾਜ ਕਹਿੰਦੇ ਉਹ ਤੇਰੇ ਨੇੜੇ ਹੈ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਉਹ ਪਰਮਾਤਮਾ ਤੇਰੇ ਅੰਦਰ ਸਮਾਇਆ ਹੋਇਆ ਹੈ। ਕਿਵੇਂ? ਪੁਹਪ ਮਧ ਜੋ ਬਾਸ ਬਸਤ ਹੈ ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ ਘਟ ਹੀ ਖੋਜੋ ਪਾਈ। ਜਿਵੇਂ ਇੱਕ ਫੁੱਲ ਵਿੱਚ ਸੁਗੰਧੀ ਹੁੰਦੀ ਹੈ, ਉਹਦੇ ਵਿੱਚ ਹੈ ਤਾਂ ਬਾਹਰ ਅਸੀਂ ਸੁੰਘ ਸਕਦੇ ਹਾਂ। ਜਿਸ ਤਰ੍ਹਾਂ ਇੱਕ ਸੀਸੇ ਵਿੱਚ ਪਰਛਾਵਾਂ ਹੁੰਦਾ ਹੈ, ਇਸ ਤਰ੍ਹਾਂ ਹੀ ਉਹ ਪਰਮਾਤਮਾ ਤੇਰੇ ਅੰਦਰ ਵਸਿਆ ਹੋਇਆ ਹੈ, ਘਟ ਹੀ ਖੋਜੋ ਭਾਈ। ਬਸ ਆਪਣੇ ਅੰਦਰ ਉਹਨੂੰ ਖੋਜਣਾ ਕਰ, ਉਹਨੂੰ ਲੱਭਣਾ ਕਰ। ਆਗਾਹਾਂ ਕੂ ਤਰਾਗ, ਪਿੱਛਾ ਫੇਰਨਾ ਮੋਹੜੜਾ, ਸਹਿਜ ਅਵੇਹਾ ਵਾਰ, ਬਹੁੜ ਨਾ ਹੋਵੀ ਜਨਮੜਾ। ਅੱਗੇ ਨੂੰ ਤੁਰਿਆ ਚੱਲ। ਸਤਿਗੁਰੂ ਮਹਾਰਾਜ ਕਹਿੰਦੇ ਅੱਗੇ ਵੱਲ ਦੇਖ। ਆਗਾਹਾਂ ਕੂ ਤਰਾਕ, ਪਿੱਛਾ ਫੇਰਨਾ ਮੋਹੜੜਾ, ਤੂੰ ਪਿੱਛੇ ਨਾ ਤੱਕ। ਪਿੱਛਾ ਕੀ ਹੈ? ਸੰਸਾਰ। ਮੇਰੇ ਪਿੱਛੋਂ ਸੰਸਾਰ 'ਚ ਕੀ ਹੋਵੇਗਾ, ਜੇ ਮੈਂ ਇਸ ਤਰ੍ਹਾਂ ਕੀਤਾ ਤੇ ਐਂ ਹੋ ਜਾਏਗਾ। ਮਹਾਰਾਜ ਕਹਿੰਦੇ ਪਿੱਛੇ ਨਾ ਵੇਖ। ਇਸ ਤਰ੍ਹਾਂ ਦਾ ਜੀਵਨ ਦੇ ਅੰਦਰ ਇੱਕ ਵਾਰ ਵਿੰਨਣਾ ਕਰ, ਕਦਮ ਰੱਖਣਾ ਕਰ। ਸਹਿਜ ਅਵੇਹਾ ਵਾਰ, ਬਹੁਰ ਨਾ ਹੋਵੀ ਜਨਮੜਾ, ਤੇਰਾ ਜਨਮ ਮਰਨ ਮੁੱਕ ਜਾਏ। ਭਾਵ ਸਤ ਸੰਗਤ ਕਰ, ਗੁਰੂ ਮਹਾਰਾਜ ਤੇ ਬਣਾਏ ਰਸਤੇ ਤੇ ਚੱਲ। ਸਤਿਗੁਰੂ ਮਹਾਰਾਜ ਨੇ ਸਾਨੂੰ ਇਹ ਪ੍ਰੇਮ ਦੀ ਖੇਡ ਦੇਣਾ ਕੀਤੀ ਹੈ, ਜਿੱਥੇ ਮਹਾਰਾਜ ਨੇ ਬਚਨ ਕੀਤੇ ਹਨ, ਹਰ ਮਿਲਨੇ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ। ਕਰਮ ਕਹਿੰਦੇ ਨੇ ਬਖਸ਼ਿਸ਼। ਕਰਮ ਦਾ ਅਰਥ ਇੱਕ ਬਖਸ਼ਿਸ਼ ਹੁੰਦਾ ਹੈ, ਜੇ ਮੰਮੇ ਨੂੰ ਸਿਹਾਰੀ ਹੋਵੇ, ਜੇ ਮੰਮੇ ਨੂੰ ਔਂਕੜ ਹੋਵੇ ਤਾਂ ਉਹਦਾ ਅਰਥ ਹੁੰਦਾ ਕਰਮ, ਜਿਹੜੇ ਅਸੀਂ ਚੰਗੇ ਤੇ ਮਾੜੇ ਕਰਮ ਕਰਦੇ ਹਾਂ। ਸਤਿਗੁਰੂ ਮਹਾਰਾਜ ਕਹਿੰਦੇ ਕਰਮ ਮਿਲਾਵਣ ਹਾਰ ਪਰਮਾਤਮਾ ਦੀ ਬਖਸ਼ਿਸ਼, ਗੁਰੂ ਦੀ ਬਖਸ਼ਿਸ਼ ਜੀਵ ਨੂੰ ਪਰਮਾਤਮਾ ਦੇ ਨਾਲ ਮਿਲਾਉਂਦੀ ਹੈ। ਜਿਵੇਂ ਮਹਾਂਪੁਰਖ ਸਮਝਾਉਂਦੇ, ਪਹਿਲਾਂ ਵਾਹਿਗੁਰੂ ਕਿਰਪਾ ਕਰੇ ਤਾਂ ਗੁਰੂ ਮਿਲਦਾ ਹੈ, ਫਿਰ ਗੁਰੂ ਦੀ ਕਿਰਪਾ ਹੋ ਜਾਏ ਤਾਂ ਪਰਮਾਤਮਾ ਮਿਲ ਜਾਂਦਾ ਹੈ।
ਜਦੋਂ ਵਾਹਿਗੁਰੂ ਦੀ ਕਿਰਪਾ ਹੁੰਦੀ ਹੈ, ਫਿਰ ਬੰਦਾ ਭੁੱਲਿਆ ਹੋਇਆ ਸੰਸਾਰ ਵਿੱਚੋਂ ਗੁਰੂ ਦੇ ਦਰ ਤੇ ਆਉਂਦਾ ਹੈ, ਸਤ ਸੰਗਤ 'ਚ ਬੈਠਦਾ ਹੈ, ਕੁਝ ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ। ਬਾਹਰੋਂ ਤਾਂ ਦੇਖਦੇ ਆ ਨਾ, ਵੱਡਾ ਕੌਣ ਹੈ, ਛੋਟਾ ਕੌਣ ਹੈ, ਅਮੀਰ ਕੌਣ ਹੈ, ਗਰੀਬ ਕੌਣ ਹੈ, ਦੁਖੀ ਕੌਣ ਹੈ, ਸੁਖੀ ਕੌਣ ਹੈ, ਫਿਰ ਅੰਦਰ ਝਾਕ ਵੱਜਦੀ ਹੈ। ਗੁਰੂ ਅੰਦਰ ਮੋੜਦਾ ਹੈ। ਤਾਂ ਸਤਿਗੁਰੂ ਮਹਾਰਾਜ ਕਹਿੰਦੇ, ਜਦੋਂ ਗੁਰੂ ਨਾਲ ਮਿਲ ਕਰਕੇ ਆਪਣੇ ਅੰਦਰ ਦੇਖਣਾ ਸ਼ੁਰੂ ਕਰ ਦਿੱਤਾ ਹੈ, ਗੁਰ ਮਿਲ ਭਉ ਗੋਬਿੰਦ ਕਾ ਭੈ ਡਰ ਦੂਰ ਕਰਨਾ। ਪਰਮਾਤਮਾ ਦਾ ਹਿਰਦੇ ਵਿੱਚ ਭੈ ਪੈਦਾ ਹੋ ਗਿਆ। ਉਸ ਭੈ ਨੇ ਜਿਹੜਾ ਦੁਨੀਆ ਦਾ ਡਰ ਸੀ ਉਹ ਦੂਰ ਕਰ ਦਿੱਤਾ। ਨਿਰਭਉ ਜਪੈ ਸਗਲ ਭਉ ਮਿਟੈ। ਜਦੋਂ ਅੰਦਰੋਂ ਪਰਮਾਤਮਾ ਦਾ ਭੈ ਪੈਦਾ ਹੋਇਆ, ਨਿਰਮਲ ਭਉ ਪਾਇਆ ਹਰ ਗੁਣ ਗਾਇਆ। ਪਰਮਾਤਮਾ ਦੇ ਗੁਣ ਗਾਉਂਦਿਆਂ ਉਹ ਨਿਰਮਲ ਭੈ ਪੈਦਾ ਹੋ ਗਿਆ। ਜਿਹੜਾ ਭੈ ਸਾਨੂੰ ਝੂਠ ਬੋਲਣ ਤੋਂ ਵਰਜਦਾ ਹੈ, ਨਿੰਦਿਆ ਕਰਨ ਤੋਂ, ਚੁਗਲੀ, ਬੇਈਮਾਨੀ, ਧੋਖਾ, ਕਪਟ, ਛਲ, ਜਿਹੜਾ ਮਨ ਨੂੰ ਸੁਚੇਤ ਕਰਦਾ ਹੈ, ਸਮਝਾਉਂਦਾ ਹੈ, ਉਹ ਭੈ ਗੁਰੂ ਤੋਂ ਪ੍ਰਾਪਤ ਹੁੰਦਾ ਹੈ। ਡੱਡਾ ਡਰ ਉਪਜੇ ਡਰ ਜਾਈ, ਤਾਂ ਡਰ ਮਹਿ ਡਰ ਰਹਿਆ ਸਮਾਈ। ਜਦੋਂ ਪਰਮਾਤਮਾ ਦਾ ਭੈ, ਦੇਖੋ ਇੱਕ ਚੋਰ ਕਿਸੇ ਦੇ ਘਰ ਚੋਰੀ ਕਰਨ ਜਾਂਦਾ ਹੈ, ਅੱਗੋਂ ਕੋਈ ਚੌਂਕੀਦਾਰ ਖੜਾ ਹੋਵੇ ਤਾਂ ਸੁਚੇਤ ਹੋ ਜਾਂਦਾ ਹੈ। ਔਰ ਜਿੰਨੀ ਚੌਂਕੀਦਾਰ ਦੀ ਕਰੜਾਈ ਹੋਵੇਗੀ, ਓਨਾ ਹੀ ਚੋਰ ਨੂੰ ਸੁਚੇਤ ਹੋਣਾ ਪੈਂਦਾ ਹੈ। ਕਈ ਵਾਰ ਉਹਨੂੰ ਮੌਕਾ ਵੀ ਨਹੀਂ ਮਿਲਦਾ ਚੋਰੀ ਕਰਨ ਦਾ, ਵਾਪਸ ਆ ਜਾਂਦਾ ਹੈ। ਇਸ ਤਰ੍ਹਾਂ ਹੀ ਸਤਿਗੁਰੂ ਮਹਾਰਾਜ ਕਹਿੰਦੇ, ਜਿਹੜੇ ਪੰਜ ਵਿਕਾਰ ਨੇ ਤੇਰੇ ਅੰਦਰ, ਉਹ ਸ਼ੁਭ ਗੁਣਾਂ ਨੂੰ ਲੁੱਟਦੇ ਨੇ। ਜਦੋਂ ਗੁਰੂ ਦੇ ਸ਼ਬਦ ਦਾ ਪਹਿਰਾ ਲੱਗਿਆ ਹੋਵੇਗਾ, ਜਿਹੜਾ ਮਨ ਉਹਨਾਂ ਚੋਰਾਂ ਨਾਲ ਮਿਲ ਕੇ ਖਰਾਬੀਆਂ ਕਰਦਾ ਸੀ, ਉਹ ਚੋਰ ਮਨ ਨੂੰ ਬੁਰੇ ਪਾਸੇ ਪ੍ਰੇਰਦੇ ਸਨ, ਤਾਂ ਸਤਿਗੁਰੂ ਮਹਾਰਾਜ ਕਹਿੰਦੇ ਉਹ ਚੋਰ ਭੱਜ ਜਾਂਦੇ ਨੇ। ਪੰਜ ਚੋਰ ਆਗੈ ਭੱਗੇ ਜਬ ਸਾਧ ਸੰਗੀਤ। ਪਰ ਕਦੋਂ? ਜਦੋਂ ਸਾਧ ਸੰਗਤ ਵਿੱਚ ਆਏ। ਗੁਰ ਮਿਲ ਭੈ ਗੋਬਿੰਦ ਕਾ ਭੈ ਡਰ ਦੂਰ ਕਰਨਾ, ਭੈ ਤੇ ਬੈਰਾਗ ਉਪਜੈ ਹਰ ਖੋਜਤ ਫਿਰਨਾ। ਫਿਰ ਭੈ ਪੈਦਾ ਹੋ ਗਿਆ, ਫਿਰ ਦੂਜੀ ਅਵਸਥਾ ਹੈ ਵਿਰਾਗ। ਵਿਰਾਗ ਪੈਦਾ ਹੁੰਦਾ ਹੈ।
ਅਸੀਂ ਸ਼ਬਦ ਸਰਵਣ ਕੀਤਾ, ਕਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੁਹ ਪਿਰ ਦੇਖਣ ਕੀ ਆਸ। ਭਗਤ ਫਰੀਦ ਜੀ ਮਹਾਰਾਜ ਸਾਰਾ ਜੀਵਨ ਸਾਧ ਸੰਗਤ ਬੰਦਗੀ ਵਾਲੇ ਪਾਸੇ ਲਾ ਦਿੱਤਾ। ਕਹਿੰਦੇ ਬਾਰਾਂ ਸਾਲ ਜਦੋਂ ਮਾਤਾ ਨੇ ਭਗਤ ਜੀ ਨੂੰ ਪਰਮਾਤਮਾ ਵਾਲੇ ਪਾਸੇ ਜੋੜਿਆ ਨਾ, ਜੰਗਲ ਵੱਲ ਚਲੇ ਗਏ। ਬਾਰਾਂ ਸਾਲ ਜੰਗਲ ਵਿੱਚ ਰਹਿ ਕਰਕੇ ਤਪੱਸਿਆ ਕਰਦੇ ਰਹੇ। ਜਦੋਂ ਵਾਪਸ ਆਏ ਤੇ ਫਿਰ ਘਰ ਦੇ ਵਿੱਚ ਮਾਤਾ ਨੂੰ ਮਿਲੇ। ਮਾਤਾ ਨੇ ਦੇਖਿਆ ਵੀ ਫਰੀਦ ਦੇ ਜਿਹੜੇ ਕੇਸ ਨੇ ਕਾਫੀ ਉਲਝੇ ਹੋਏ ਨੇ, ਸਵਾਰਨ ਲੱਗੀ ਕੰਘੀ ਫੇਰ ਕੇ, ਤੇ ਭਗਤ ਫਰੀਦ ਜੀ ਨੇ ਜਿਵੇਂ ਪੀੜ ਹੁੰਦੀ ਹੈ ਨਾ, ਇਸ ਤਰ੍ਹਾਂ ਚੀਕ ਮਾਰੀ। ਤੇ ਮਾਤਾ ਕਹਿਣ ਲੱਗੀ, ਫਰੀਦ, ਜਦੋਂ ਤੂੰ ਦਰਖਤਾਂ ਦੇ ਪੱਤੇ ਤੋੜ ਤੋੜ ਕੇ ਖਾਂਦਾ ਸੀ ਤੇ ਉਹਨਾਂ ਦੀਆਂ ਚੀਕਾਂ ਵੱਜਦੀਆਂ ਹੋਣਗੀਆਂ, ਹੁਣ ਤੈਨੂੰ ਚੀਕਾਂ ਵੱਜਦੀਆਂ। ਫਿਰ ਸਮਝ ਗਏ ਕਿ ਮੈਂ ਅਜੇ ਪੂਰਾ ਨਹੀਂ ਹੋਇਆ। ਫਿਰ ਜੰਗਲ ਵੱਲ ਚਲੇ ਗਏ, ਪੁੱਠੇ ਲਟਕ ਕੇ ਤਪ ਕੀਤਾ ਬਾਰਾਂ ਸਾਲ। ਫਿਰ ਤਪੱਸਿਆ ਆਰੰਭ ਕਰ ਦਿੱਤੀ। ਫਿਰ ਜਦੋਂ ਇਹ ਵਚਨ ਕੀਤਾ, ਚਿੜੀਓ ਮਰ ਜੋ ਜਿਉਂਦੀਆਂ ਹੋ ਜੋ। ਫਿਰ ਇੱਕ ਇਸਤਰੀ ਦੇ ਰੂਪ ਵਿੱਚ ਪਰਮਾਤਮਾ ਨੇ ਉਹਨੂੰ ਸਮਝਾਇਆ ਭਗਤ ਜੀ ਨੂੰ ਵੀ ਅਜੇ ਤੇਰੇ ਅੰਦਰ ਹੰਕਾਰ ਹੈ। ਪਾਣੀ ਪੀਣ ਲੱਗੇ ਸਨ ਖੂਹ ਤੋਂ, ਤੇ ਉਹ ਇਸਤਰੀ ਖੂਹ ਵਿੱਚੋਂ ਪਾਣੀ ਭਰ ਭਰ ਕੇ ਬਾਹਰ ਡੋਲੀ ਜਾਂਦੀ ਸੀ। ਭਗਤ ਫਰੀਦ ਜੀ ਨੇ ਦੋ ਤਿੰਨ ਵਾਰ ਪਾਣੀ ਮੰਗਿਆ, ਕਹਿੰਦੀ ਬਹਿ ਜਾ, ਦੋ ਮਿੰਟ ਰੁਕ ਜਾ। ਫਿਰ ਜਦੋਂ ਉਹ ਆਪਣੇ ਕੰਮ ਤੋਂ ਵਿਹਲੀ ਹੋਈ, ਭਗਤ ਜੀ ਨੂੰ ਪਾਣੀ ਪਿਆਇਆ। ਭਗਤ ਜੀ ਪਾਣੀ ਪੀ ਕੇ ਕਹਿਣ ਲੱਗੇ, ਤੂੰ ਪਾਣੀ ਖੂਹ ਚੋਂ ਭਰ ਕੇ ਬਾਹਰ ਡੋਲੀ ਜਾਂਦੀ ਹੈ, ਮੈਂ ਕਦੋਂ ਦਾ ਪਿਆਸਾ ਤੈਨੂੰ ਪਾਣੀ ਵਾਸਤੇ ਕਹਿ ਰਿਹਾ ਸੀ। ਤਾਂ ਉਸ ਸਮੇਂ ਉਹ ਇਸਤਰੀ ਕਹਿਣ ਲੱਗੀ, ਇਹ ਚਿੜੀਆਂ ਨਹੀਂ ਹਨ, ਕਹੇਗਾ ਮਰ ਜੋ ਮਰ ਜਾਣਗੀਆਂ, ਜਿਉਂਦੀਆਂ ਹੋ ਜੋ ਜਿਉਂਦੀਆਂ ਹੋ ਜਾਣਗੀਆਂ। ਤਾਂ ਉਸ ਸਮੇਂ ਭਗਤ ਜੀ ਬੜੇ ਹੈਰਾਨ ਹੋਏ ਵੀ ਤੈਨੂੰ ਕਿਵੇਂ ਪਤਾ ਲੱਗਿਆ? ਕਹਿਣ ਲੱਗੀ, ਮੈਂ ਪਤੀ ਬ੍ਰਤ ਇਸਤਰੀ ਹਾਂ। ਪਤੀ ਬ੍ਰਤ ਇਸਤਰੀ ਜਿਹੜੀ ਹਮੇਸ਼ਾ ਆਪਣੇ ਪਤੀ ਦੇ ਭਾਣੇ ਵਿੱਚ, ਹੁਕਮ ਵਿੱਚ ਰਹਿੰਦੀ ਹੈ, ਉਹਦੇ ਵਿੱਚ ਤਾਕਤ ਆ ਜਾਂਦੀ ਹੈ ਆਪਣੇ ਪਤੀ ਦੇ ਹੁਕਮ ਨੂੰ ਮੰਨਦਿਆਂ। ਦੇਖੋ, ਇੱਕ ਇਸਤਰੀ ਆਪਣੇ ਪਤੀ ਦੇ ਹੁਕਮ ਵਿੱਚ ਰਹੇ ਨਾ, ਕਦੇ ਜੀਵਨ ਪੜ੍ਹਿਓ ਪਤੀ ਬ੍ਰਤ ਇਸਤਰੀਆਂ ਦਾ, ਬਹੁਤ ਸ਼ਕਤੀ ਆ ਜਾਂਦੀ ਹੈ। ਸ੍ਰੀ ਗੁਰੂ ਅਮਰਦਾਸ ਮਹਾਰਾਜ ਕੋਲ ਵੀ ਇੱਕ ਮਾਈ ਸੇਵਾ ਆਇਆ ਕਰਦੀ ਸੀ ਕਾਬਲ ਤੋਂ, ਪਤੀ ਬ੍ਰਤ ਇਸਤਰੀ, ਸ਼ਕਤੀ ਦੇ ਨਾਲ।
ਤੇ ਕਹਿਣ ਲੱਗੀ, ਮੇਰੀ ਭੈਣ ਉਹਦੇ ਘਰ ਨੂੰ ਅੱਗ ਲੱਗ ਗਈ, ਪਰ ਉਹ ਕਿਤੇ ਦੂਰ ਗਈ ਹੋਈ ਹੈ ਤੇ ਮੈਂ ਇੱਥੋਂ ਪਾਣੀ ਭਰ ਭਰ ਕੇ ਡੋਲ ਡੋਲ ਕੇ ਉਹ ਅੱਗ ਬੁਝਾਉਣਾ ਕੀਤੀ ਹੈ। ਮੇਰੇ ਵਿੱਚ ਇੰਨੀ ਤਾਕਤ ਹੈ ਪਤੀ ਬ੍ਰਤ ਧਰਮ ਕਰਕੇ। ਔਰ ਮਹਾਰਾਜ ਨੇ ਬਚਨ ਕੀਤਾ ਹੈ, ਧੰਨ ਪ੍ਰਿਓ ਜਿਨ ਧੰਨ ਸਤੀ ਜਿਨ ਪ੍ਰਿਓ ਪਰਮੇਸ਼ਰ ਕਰ ਜਾਣਿਆ। ਉਹ ਇਸਤਰੀਆਂ ਧੰਨ ਜਿਹੜੀਆਂ ਆਪਣੇ ਪਤੀ ਨੂੰ ਪਰਮੇਸ਼ਰ ਕਰਕੇ ਜਾਣਦੀਆਂ, ਪੂਜਦੀਆਂ ਨੇ। ਸੋ ਉਸ ਸਮੇਂ ਭਗਤ ਜੀ ਨੇ ਦੇਖਿਆ ਵੀ ਅਜੇ ਵੀ ਮੇਰੇ ਅੰਦਰ ਹੰਕਤਾ ਹੈ। ਫਿਰ ਮੁਰਸ਼ਦ ਧਾਰਨ ਵਾਸਤੇ ਸਾਧ ਸੰਗ ਚਲੇ ਗਏ। ਇੱਕ ਮਹਾਂਪੁਰਖਾਂ ਦੇ ਕੋਲ ਰਹਿ ਕਰਕੇ ਉਹਨਾਂ ਦੀ ਸੇਵਾ ਕਰਦੇ ਰਹੇ। ਸੇਵਾ ਕਰਦਿਆਂ ਸਮਾਂ ਆਇਆ ਕਿ ਇੱਕ ਦਿਨ ਰਾਤ ਦੇ ਸਮੇਂ ਆਪਣੇ ਮੁਰਸ਼ਿਦ ਦਾ ਇਸ਼ਨਾਨ ਕਰਵਾਇਆ ਕਰਦੇ ਸਨ ਨੇਮ ਦੇ ਨਾਲ। ਉਹਨਾਂ ਸਮਿਆਂ ਦੇ ਵਿੱਚ ਲੋਕ ਆਪਣੇ ਘਰ ਦੇ ਵਿੱਚ ਅੱਗ ਜਮ੍ਹਾਂ ਰੱਖਦੇ ਸੀ। ਰਾਤ ਨੂੰ ਅੱਗ ਸਾਂਭ ਕੇ ਰੱਖ ਲੈਣੀ, ਕੋਲਿਆਂ ਨੂੰ ਸਾਂਭ ਕੇ ਰੱਖ ਲੈਣਾ, ਸਵੇਰੇ ਉਹਨਾਂ ਤੋਂ ਹੀ ਅੱਗੇ ਅੱਗ ਬਣਾ ਕਰਕੇ ਚੁੱਲ੍ਹਾ ਬਾਲਦੇ ਸਨ। ਮੀਂਹ ਪੈਣ ਕਰਕੇ ਜਿਹੜੀ ਰਾਤ ਨੂੰ ਅੱਗ ਰੱਖੀ ਸੀ ਉਹ ਠੰਡੀ ਹੋ ਗਈ। ਭਗਤ ਜੀ ਨੇ ਦੇਖਿਆ ਵੀ ਮੇਰੇ ਮੁਰਸ਼ਿਦ ਨੇ ਉੱਠਣਾ ਹੈ, ਮੈਂ ਇਸ਼ਨਾਨ ਕਰਾਉਣਾ, ਇਹ ਮੇਰਾ ਨੇਮ ਹੈ। ਪਰ ਅੱਗ ਠੰਡੀ ਹੋਣ ਕਰਕੇ ਪਾਣੀ ਗਰਮ ਨਹੀਂ ਹੋਵੇਗਾ, ਇਸ ਲਈ ਪਹਿਲਾਂ ਇੰਤਜ਼ਾਮ ਕਰਨਾ ਪੈਣਾ ਅੱਗ ਵਾਸਤੇ। ਭਾਂਡਾ ਲੈ ਕਰਕੇ ਕਿਸੇ ਦੇ ਘਰੋਂ ਅੱਗ ਲੈਣ ਵਾਸਤੇ ਚਲੇ ਗਏ। ਉਹਨਾਂ ਸਮੇਂ ਵਿੱਚ ਲੋਕ ਇੱਕ ਦੂਸਰੇ ਘਰੋਂ ਕੋਲੇ ਲਿਆ ਕਰਕੇ, ਅੱਗ ਲਿਆ ਕਰਕੇ ਵੀ ਆਪਣੇ ਘਰਾਂ 'ਚ ਬਾਲ ਲੈਂਦੇ ਸੀ। ਭਗਤ ਜੀ ਜਾ ਰਹੇ ਨੇ, ਦੇਖਿਆ ਸਾਹਮਣੇ ਇੱਕ ਦੀਵਾ ਬਲ ਰਿਹਾ ਹੈ। ਜਦੋਂ ਗਏ, ਵੇਖਿਆ ਇਹ ਤਾਂ ਬੇਸਵਾ ਦਾ ਘਰ ਹੈ। ਤਾਂ ਉਸ ਸਮੇਂ ਭਗਤ ਜੀ ਨੇ ਉਸ ਨੂੰ ਕਿਹਾ ਕਿ ਮੈਨੂੰ ਅੱਗ ਚਾਹੀਦੀ ਹੈ, ਮੈਂ ਆਪਣੇ ਗੁਰੂ ਦਾ ਇਸ਼ਨਾਨ ਕਰਾਉਣਾ ਹੈ, ਮੁਰਸ਼ਿਦ ਦਾ ਇਸ਼ਨਾਨ ਕਰਾਉਣਾ ਹੈ। ਮੀਂਹ ਪੈਣ ਕਰਕੇ ਅੱਗ ਠੰਡੀ ਹੋ ਗਈ। ਤਾਂ ਉਸ ਵੇਸਵਾ ਨੇ ਕਿਹਾ ਵੀ ਮੈਂ ਤਾਂ ਵੇਸਵਾ ਹਾਂ ਤੇ ਵੇਸਵਾ ਦੀ ਇੱਛਾ ਕੀ ਹੁੰਦੀ ਹੈ ਉਹ ਤੈਨੂੰ ਪੂਰੀ ਕਰਨੀ ਪੈਣੀ ਹੈ। ਭਗਤ ਜੀ ਕਹਿੰਦੇ ਅਸੀਂ ਖੁਦਾ ਦੇ ਬੰਦੇ ਹਾਂ, ਅਸੀਂ ਪਰਾਈਆਂ ਇਸਤਰੀਆਂ ਨੂੰ ਮਾੜੀ ਨਿਗਾਹ ਨਾਲ ਨਹੀਂ ਦੇਖਦੇ। ਜਿਸ ਤਰ੍ਹਾਂ ਭਗਤ ਭਾਈ ਗੁਰਦਾਸ ਜੀ ਨੇ ਬਚਨ ਕੀਤਾ ਨਾ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ। ਤਾਂ ਉਸ ਸਮੇਂ ਜਦੋਂ ਭਗਤ ਜੀ ਨੇ ਇਹ ਬਚਨ ਕੀਤਾ ਤੇ ਉਹ ਵੇਸਵਾ ਕਹਿਣ ਲੱਗੀ ਵੀ ਜੇ ਤੂੰ ਇੰਨਾ ਹੀ ਚੰਗਾ ਹੈ, ਤੇਰਾ ਆਪਣੇ ਮੁਰਸ਼ਿਦ ਨਾਲ ਇੰਨਾ ਹੀ ਪ੍ਰੇਮ ਹੈ, ਤਾਂ ਆਪਣੀ ਇੱਕ ਅੱਖ ਕੱਢ ਕੇ ਦੇ ਦੇ। ਉਸੇ ਸਮੇਂ ਚਾਕੂ ਦੇ ਨਾਲ ਆਪਣੀ ਖੱਬੀ ਅੱਖ ਕੱਢ ਕਰਕੇ ਭਗਤ ਜੀ ਨੇ ਉਹਦੇ ਅੱਗੇ ਰੱਖ ਦਿੱਤੀ, ਪੱਟੀ ਬੰਨ੍ਹਣਾ ਕੀਤੀ ਔਰ ਅੱਗ ਲੈ ਕੇ ਵਾਪਸ ਆ ਗਏ। ਔਰ ਇਹ ਬਚਨ ਵੀ ਕੀਤੇ, ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹੋ, ਚੱਲਾਂ ਤਾਂ ਭਿੱਜੈ ਕੰਬਲੀ ਰਹਾਂ ਤਾਂ ਟੁੱਟੈ ਨੇਹੋ, ਭਿੱਜੋ ਸਿੱਜੋ ਕੰਬਲੀ ਅੱਲਹ ਵਰਸੋ ਮੇਹੋ, ਜਾਏ ਮਿਲਾਂ ਤਿਨ ਸੱਜਣਾ ਨਾਲ ਪਿਆਰੇ ਨੇਹੋ। ਜਦੋਂ ਆਪਣੇ ਮੁਰਸ਼ਿਦ ਦਾ ਇਸ਼ਨਾਨ ਕਰਾ ਰਹੇ ਸਨ, ਫਿਰ ਉਹਨਾਂ ਨੇ ਪੁੱਛਿਆ ਵੀ ਫਰੀਦ ਕੀ ਗੱਲ ਹੋ ਗਈ, ਅੱਜ ਆਪਣੀ ਇੱਕ ਅੱਖ ਨੂੰ ਤੂੰ ਬੰਨ੍ਹੀ ਬੈਠਾ ਹੈ, ਕੀ ਗੱਲ ਹੋ ਗਈ? ਦੱਸਿਆ ਨਹੀਂ, ਕੇਵਲ ਇੰਨਾ ਬਚਨ ਕੀਤਾ ਕਿ ਮਹਾਰਾਜ ਮੇਰੀ ਇੱਕ ਅੱਖ ਆਈ ਹੋਈ ਹੈ। ਆਈ ਹੋਈ ਦਾ ਮਤਲਬ ਹੁੰਦਾ ਵੀ ਉਹਦੇ ਵਿੱਚ ਕੋਈ ਖਰਾਬੀ ਹੋ ਗਈ ਹੈ। ਜਦੋਂ ਇੰਨੀ ਗੱਲ ਕੀਤੀ ਤਾਂ ਕਹਿਣ ਲੱਗੇ ਵੀ ਦੱਸ ਫਿਰ ਉੱਡ ਗਈ ਆਵੇ ਕਿ ਛੋਟੀ ਆਵੇ? ਕਹਿੰਦੇ ਮਹਾਰਾਜ ਜੇ ਕਿਰਪਾ ਕਰੋ ਫਿਰ ਛੋਟੀ ਆਵੇ। ਤਾਂ ਸਾਧ ਸੰਗ ਭਗਤ ਫਰੀਦ ਜੀ ਦੀ ਅੱਖ ਜਦੋਂ ਉਹਨਾਂ ਨੇ ਕੱਪੜਾ ਲਾਹਿਆ ਉਸੇ ਤਰ੍ਹਾਂ ਸਹੀ ਸਲਾਮਤ ਹੋ ਗਈ, ਪਰ ਪਹਿਲੀ ਅੱਖ ਦੇ ਨਾਲ ਥੋੜ੍ਹੀ ਛੋਟੀ ਸੀ। ਫਿਰ ਭਗਤ ਜੀ ਨੇ ਆਪਣੇ ਮੁਰਸ਼ਿਦ ਦੀ ਸੇਵਾ ਕਰਦਿਆਂ ਸਮਾਂ ਬਤੀਤ ਕੀਤਾ। ਬੰਦਗੀ ਕਰਦੇ ਸਨ, ਇਲਾਹਾਬਾਦ ਵਿੱਚ ਰਿਹਾ ਕਰਦੇ। ਬੰਦਗੀ ਕਰਦਿਆਂ ਕਰਦਿਆਂ ਹਿਰਦੇ ਵਿੱਚ ਪਰਮਾਤਮਾ ਦਾ ਇੰਨਾ ਪ੍ਰੇਮ ਹੈ ਸਾਧ ਸੰਗਤ, ਹਰ ਸਮੇਂ ਦਰਸ਼ਨਾਂ ਦੀ ਤੜਫ। ਸਰੀਰ ਕਹਿੰਦੇ ਇੱਕ ਥਾਂ ਤੇ ਪਿਆ ਰਹਿੰਦਾ। ਜਦੋਂ ਬਾਹਰ ਕਿਸੇ ਥਾਂ ਤੇ ਜਾਂਦੇ ਸਨ ਸਮਾਧੀ ਲੱਗ ਜਾਂਦੀ ਸੀ, ਕਿਉਂਕਿ ਇੰਨੀ ਉੱਚੀ ਅਵਸਥਾ ਜਦੋਂ ਸਮਾਧੀ ਲੱਗ ਜਾਵੇ ਫਿਰ ਪਤਾ ਨਹੀਂ ਲੱਗਦਾ ਮੈਂ ਕਿੱਥੇ ਬੈਠਾ, ਕੀ ਕਰਨਾ। ਜਿਹੜੇ ਕਾਂ ਸਨ, ਪੰਛੀ ਸਨ, ਜੰਗਲੀ ਪੰਛੀ ਜਾਨਵਰ, ਉਹ ਆ ਕੇ ਠੁੰਗਾ ਮਾਰਦੇ ਨੇ, ਮੁਰਦਾ ਸਮਝ ਕੇ ਠੁੰਗਾ ਮਾਰਦੇ ਨੇ। ਭਗਤ ਜੀ ਨੇ ਦੇਖਿਆ ਵੀ ਇਹਨਾਂ ਕਾਵਾਂ ਨੂੰ ਭੁਲੇਖਾ ਪੈ ਗਿਆ। ਫਿਰ ਸੋਚਿਆ ਵੀ ਇਹਨਾਂ ਦਾ ਭੋਜਨ ਹੈ ਮੁਰਦਾ ਖਾਣਾ, ਇਹ ਮੇਰੇ ਸਰੀਰ ਨੂੰ ਮੁਰਦਾ ਸਮਝ ਕੇ ਖਾ ਰਹੇ ਨੇ।
ਤਾਂ ਇਹ ਬਚਨ ਕੀਤੇ, ਕਾਗਾ ਕਰੰਗ ਢੰਢੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ ਪਿਰ ਦੇਖਣ ਕੀ ਆਸ। ਐ ਕਾਮੋ, ਭਾਵੇਂ ਮੇਰਾ ਸਾਰਾ ਮਾਸ ਖਾ ਲੋ, ਚੂੰਡ ਚੂੰਡ ਕੇ ਖਾ ਲੋ, ਪਰ ਆ ਜਿਹੜੇ ਦੋ ਨੇਤਰ ਨੇ ਨਾ, ਇਹਨਾਂ ਨੂੰ ਛੱਡ ਦੇਣਾ ਕਰਿਓ। ਮੇਰੇ ਅੰਦਰ ਉਸ ਮਾਲਕ ਨੂੰ, ਪਰਮਾਤਮਾ ਨੂੰ ਦੇਖਣ ਦੀ ਆਸ ਬਣੀ ਹੋਈ ਹੈ। ਇੰਨੀ ਬੰਦਗੀ ਕਰਦੇ ਆ ਸਾਧ ਸੰਗਤ, ਭਗਤ ਫਰੀਦ ਜੀ ਨੇ ਹਿਰਦੇ ਵਿੱਚ ਪਰਮਾਤਮਾ ਦੇ ਦਰਸ਼ਨਾਂ ਦੀ ਤੜਫ ਕਿ ਐ ਖੁਦਾ, ਐ ਵਾਹਿਗੁਰੂ ਪਰਮਾਤਮਾ, ਮੈਨੂੰ ਦਰਸ਼ਨ ਬਖਸ਼। ਤੇ ਉਹਨਾਂ ਸਮਿਆਂ ਵਿੱਚ ਬੰਦਗੀ ਕਰਕੇ ਹੀ ਬਹੁਤ ਜ਼ਿਆਦਾ ਬੰਦਗੀ ਕਰਨੀ ਪੈਂਦੀ ਸੀ, ਫਿਰ ਪਰਮਾਤਮਾ ਦੇ ਦਰਸ਼ਨ ਹੁੰਦੇ ਸਨ। ਗੁਰੂ ਮਹਾਰਾਜ ਨੇ ਸਾਡੇ ਵਾਸਤੇ ਬੜਾ ਸੌਖਾ ਰਸਤਾ ਕਰ ਦਿੱਤਾ, ਪਰ ਜਿੰਨਾ ਹੀ ਸੌਖਾ ਹੈ ਇਸ ਮਾਰਗ ਤੇ ਚੱਲਣਾ, ਓਨਾ ਹੀ ਔਖਾ ਹੋ ਗਿਆ, ਕਿਉਂਕਿ ਓਨੇ ਹੀ ਰਸ, ਓਨੇ ਹੀ ਸੁੱਖ ਦੂਜੇ ਪਾਸੇ ਵੱਧ ਗਏ ਨੇ ਸਾਡੇ ਕੋਲ। ਸਤਿਗੁਰੂ ਮਹਾਰਾਜ ਕਹਿੰਦੇ, ਜੇ ਤੂੰ ਉਸ ਰੱਬ ਨੂੰ ਮਿਲਣਾ ਹੈ ਤਾਂ ਆਪਣੇ ਅੰਦਰ ਉਸ ਦਾ ਭੈ ਪੈਦਾ ਕਰਨਾ ਕਰ। ਗੁਰਬਾਣੀ ਪੜ੍ਹ ਕੇ, ਗੁਰਬਾਣੀ ਸੁਣ ਕਰਕੇ ਹਿਰਦੇ ਵਿੱਚ ਉਸ ਮਾਲਕ ਦਾ ਭੈ ਪੈਦਾ ਕਰ। ਭੈ ਕੀ ਹੈ? ਕਿ ਮੈਂ ਇਸ ਸੰਸਾਰ ਦੇ ਵਿੱਚ ਬੰਦਗੀ ਕਰਨ ਵਾਸਤੇ ਆਇਆ ਹਾਂ, ਮੈਂ ਇੱਕ ਯਾਤਰੂ ਹਾਂ, ਮੈਂ ਇੱਥੇ ਸਦਾ ਨਹੀਂ ਰਹਿਣਾ। ਜਿਵੇਂ ਕੋਈ ਬੰਦਾ ਕਿਸੇ ਯਾਤਰਾ ਤੇ ਜਾਂਦਾ ਹੈ, ਰਸਤੇ ਵਿੱਚ ਰੁਕ ਜਾਂਦਾ ਹੈ, ਕਿਸੇ ਸਰਾਂ ਦੇ ਵਿੱਚ ਟਿਕਾਣਾ ਕਰਕੇ ਰਾਤ ਕੱਟਦਾ ਹੈ, ਪਰ ਅਗਲੇ ਦਿਨ ਸਵੇਰ ਹੁੰਦਿਆਂ ਫਿਰ ਉੱਥੋਂ ਚਲਿਆ ਜਾਂਦਾ ਹੈ। ਇਸ ਤਰ੍ਹਾਂ ਹੀ ਮਹਾਰਾਜ ਕਹਿੰਦੇ, ਤੂੰ ਸਮਝ ਲੈ ਇਸ ਦੁਨੀਆ ਦੇ ਵਿੱਚ ਤੈਨੂੰ ਪਰਮਾਤਮਾ ਨੇ ਕੁਝ ਸਮੇਂ ਵਾਸਤੇ ਟਿਕਣ ਵਾਸਤੇ, ਰੁਕਣ ਵਾਸਤੇ ਸਮਾਂ ਦਿੱਤਾ ਹੈ, ਬਸ ਤੇਰੀ ਰੂਹ ਨੇ ਅੱਗੇ ਜਾਣਾ ਹੈ, ਇਹਦਾ ਪੈਂਡਾ ਬੜਾ ਲੰਮਾ ਹੈ। ਔਰ ਇਸ ਰਸਤੇ ਨੂੰ ਤੂੰ ਤਦੋਂ ਮੁਕਾ ਸਕਦਾ ਜੇ ਤੇਰਾ ਸਾਥੀ ਗੁਰੂ ਹੋਵੇਗਾ। ਭੈ ਤੇ ਬੈਰਾਗ ਉਪਜੈ, ਜਦੋਂ ਅੰਦਰ ਭੈ ਪੈਦਾ ਹੋ ਗਿਆ ਨਾ, ਫਿਰ ਵੈਰਾਗ ਪੈਦਾ ਹੋਵੇਗਾ। ਵੈਰਾਗ ਕਹਿੰਦੇ ਨੇ ਜਿਹੜਾ ਦੁਨੀਆ ਨੂੰ ਛੱਡ ਦੇਣਾ, ਤਿਆਗ ਕਰ ਦੇਣਾ। ਪਰ ਉਹ ਕਦੋਂ ਹੋਏਗਾ? ਜਦੋਂ ਅੰਦਰ ਪਰਮਾਤਮਾ ਦਾ ਪ੍ਰੇਮ। ਇੱਕ ਬੱਚਾ ਜਦੋਂ ਸਾਧ ਸੰਗਤ ਉਹਨੂੰ ਭੁੱਖ ਲੱਗਦੀ ਹੈ ਨਾ, ਉਸ ਸਮੇਂ ਰੋਂਦਾ ਹੈ। ਛੋਟਾ ਬੱਚਾ ਹੈ, ਭੁੱਖ ਲੱਗੀ ਹੈ, ਰੋਣਾ ਸ਼ੁਰੂ ਕਰ ਦਿੱਤਾ ਹੈ, ਉਹਦੇ ਅੱਗੇ ਹਜ਼ਾਰਾਂ ਖਿਡੌਣੇ ਲਿਆ ਕੇ ਰੱਖ ਦਿਓ, ਉਹਨੂੰ ਪਿਆਰ ਦੇ ਨਾਲ ਬੁਲਾਓ, ਉਹਨੂੰ ਹਜ਼ਾਰ ਵਾਰ ਖਿਡੌਣਾ ਕਰੋ, ਪਰ ਓਨਾ ਸਮਾਂ ਚੁੱਪ ਨਹੀਂ ਕਰੇਗਾ ਜਿੰਨਾ ਸਮਾਂ ਉਹਨੂੰ ਮਾਂ ਦਾ ਦੁੱਧ ਪ੍ਰਾਪਤ ਨਹੀਂ ਹੁੰਦਾ। ਕਿਉਂ? ਉਹਦਾ ਪ੍ਰੇਮ ਉੱਧਰ ਹੈ। ਪਹਿਲੇ ਪਿਆਰ ਲੱਗਾ ਥਨ ਦੁੱਧ, ਦੂਜੈ ਮਾਏ ਬਾਪ ਕੀ ਸੁੱਧ। ਬੱਚੇ ਦੇ ਅੱਗੇ ਕਿੰਨੀਆਂ ਮਰਜ਼ੀਆਂ ਖੇਡਾਂ ਰੱਖ ਦਿਓ, ਉਹਦਾ ਪ੍ਰੇਮ ਹੀ ਮਾਂ ਦੇ ਦੁੱਧ ਨਾਲ ਹੈ। ਇਸ ਤਰ੍ਹਾਂ ਹੀ ਮਹਾਰਾਜ ਕਹਿੰਦੇ, ਜਦੋਂ ਤੇਰਾ ਪ੍ਰੇਮ ਉਸ ਰੱਬ ਦੇ ਨਾਲ ਬਣ ਗਿਆ ਨਾ, ਉਸ ਮਾਲਕ ਦੇ ਨਾਲ ਪ੍ਰੇਮ ਲੱਗ ਗਿਆ, ਆਹ ਦੁਨੀਆ ਦੇ ਸੁੱਖ ਤਾਂ ਬੜੇ ਛੋਟੇ ਨੇ, ਆਪੇ ਹੀ ਪਾਸੇ ਹੋ ਜਾਣੇ ਨੇ, ਤਿਆਗ ਦੇਣੇ ਤੂੰ ਆਪੇ, ਆਪੇ ਛੱਡ ਦੇਣੇ। ਗੁਰਮਿਲ ਭਉ ਗੋਬਿੰਦ ਕਾ ਭੈ ਡਰ ਦੂਰ ਕਰਨਾ, ਭੈ ਤੇ ਬੈਰਾਗ ਉਪਜੈ ਹਰ ਖੋਜਤ ਫਿਰਨਾ। ਜਦੋਂ ਹਿਰਦੇ ਵਿੱਚ ਵਿਰਾਗ ਪੈਦਾ ਹੋ ਗਿਆ, ਫਿਰ ਉਹ ਪਰਮਾਤਮਾ ਨੂੰ ਲੱਭਦਾ ਹੈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਕੋਲ ਇੱਕ ਫਕੀਰ ਆਇਆ, ਇਹਦਾ ਨਾਂ ਸੀ ਜਾਨੀ ਫਕੀਰ। ਗੁਰੂ ਮਹਾਰਾਜ ਦਰ ਤੇ ਆ ਕਰਕੇ ਪੁਕਾਰ ਕਰਦਾ ਹੈ, ਅੰਦਰ ਨਹੀਂ ਜਾਂਦਾ, ਦਰਵਾਜ਼ੇ ਤੇ ਬੈਠਾ ਹੈ, ਕਹਿੰਦਾ ਜਾਨੀ ਕੋ ਜਾਨੀ ਸੇ ਮਿਲਾ ਦੋ, ਜਾਨੀ ਕੋ ਜਾਨੀ ਸੇ ਮਿਲਾ ਦੋ। ਇਸ ਤਰ੍ਹਾਂ ਹੀ ਵਾਰ-ਵਾਰ ਆਖੀ ਜਾਂਦਾ ਹੈ ਔਰ ਇਹੋ ਜਿਹੀ ਤਰਜ਼ ਵਿੱਚ ਮਿੱਠੀ ਆਵਾਜ਼ ਵਿੱਚ ਬੋਲਦਾ ਹੈ। ਆਉਂਦੀਆਂ ਜਾਂਦੀਆਂ ਸੰਗਤਾਂ ਇਹਨੂੰ ਵਾਰ-ਵਾਰ ਕਹਿੰਦੇ ਨੇ ਸਾਨੂੰ ਫੇਰ ਸੁਣਾ, ਦੁਬਾਰਾ ਫੇਰ ਕਹਿ। ਕਹਿੰਦਾ ਜਾਨੀ ਕੋ ਜਾਨੀ ਸੇ ਮਿਲਾ ਦੋ। ਕੁਝ ਸਿੱਖਾਂ ਨੇ ਸਤਿਗੁਰੂ ਮਹਾਰਾਜ ਨੂੰ ਜਾ ਕੇ ਦੱਸਿਆ, ਮਹਾਰਾਜ ਚੁੱਪ ਰਹੇ। ਇੱਕ ਦੋ ਦਿਨ ਬਤੀਤ ਹੋ ਗਏ, ਸਿੱਖਾਂ ਨੇ ਫੇਰ ਬੇਨਤੀ ਕੀਤੀ, ਮਹਾਰਾਜ ਉਹਨੇ ਤਾਂ ਕੁਝ ਖਾਧਾ ਪੀਤਾ ਵੀ ਨਹੀਂ, ਉਹਨੂੰ ਦਰਸ਼ਨ ਬਖਸ਼ੋ, ਉਹਨੂੰ ਆਪਣੇ ਕੋਲ ਬੁਲਾਓ। ਮਹਾਰਾਜ ਕਹਿੰਦੇ ਇਹਦੇ ਆਸੇ-ਪਾਸੇ ਕੰਧ ਕੱਢ ਦਿਓ। ਗੁਰੂ ਦਾ ਹੁਕਮ ਸਤਿਗੁਰੂ ਮਹਾਰਾਜ ਨੇ ਕਿਹਾ ਤੇ ਸਿੱਖਾਂ ਨੇ ਉਸ ਦੇ ਆਸੇ-ਪਾਸੇ ਕੰਧ ਕੱਢ ਦਿੱਤੀ, ਪਰ ਉਹ ਉਸੇ ਤਰ੍ਹਾਂ ਬੈਠਾ ਇਹੀ ਕਹੀ ਜਾਏ, ਜਾਨੀ ਕੋ ਜਾਨੀ ਸੇ ਮਿਲਾ ਦੋ। ਦੋ ਦਿਨ ਹੋਰ ਬਤੀਤ ਹੋਏ, ਸਿੱਖਾਂ ਨੇ ਜਾ ਕੇ ਕਿਹਾ ਮਹਾਰਾਜ ਜੀ ਉਹ ਤਾਂ ਅੰਦਰ ਬੈਠਾ ਵੀ ਇਹੀ ਕਹੀ ਜਾਂਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਉਹਨੂੰ ਐਂ ਕਹੋ ਵੀ ਜਾ ਕੇ ਦਰਿਆ ਵਿੱਚ ਛਾਲ ਮਾਰ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਸਿੱਖਾਂ ਨੇ ਇਸ ਤਰ੍ਹਾਂ ਕਿਹਾ, ਉਸੇ ਸਮੇਂ ਦੌੜ ਪਿਆ, ਦਰਿਆ ਵੱਲ ਭੱਜਿਆ। ਜਦੋਂ ਸਤਿਗੁਰੂ ਮਹਾਰਾਜ ਨੂੰ ਸਿੱਖਾਂ ਨੇ ਖਬਰ ਕੀਤੀ, ਮਹਾਰਾਜ ਕਹਿੰਦੇ ਹੁਣ ਜਾ ਕੇ ਫੜ ਲਓ। ਸਿੱਖ ਪਿੱਛੇ ਗਏ ਨੇ, ਦਰਿਆ ਦੇ ਵਿੱਚ ਡੁੱਬਣ ਲੱਗਿਆ ਸੀ, ਜਾਂਦਿਆਂ ਨੂੰ ਫੜ ਲਿਆ। ਸਤਿਗੁਰੂ ਮਹਾਰਾਜ ਆਪ ਗਏ, ਸਤਿਗੁਰੂ ਮਹਾਰਾਜ ਗਲ ਨਾਲ ਲਾ ਲਿਆ।
ਕਿਉਂਕਿ ਉਹਦੇ ਅੰਦਰ ਤੜਫ ਸੀ। ਜਾਨੀ ਮਤਲਬ ਮੈਂ ਜਾਨੀ ਫਕੀਰ, ਜਾਨੀ ਕੋ ਮਿਲਾ ਦੋ, ਉਸ ਮਾਲਕ ਨਾਲ ਮਿਲਾ ਦੋ ਜੋ ਮੇਰੀ ਜਾਨ ਹੈ, ਜਿਹਨੇ ਮੇਰੇ ਅੰਦਰ ਰੂਹ ਪਾਈ ਹੈ, ਜਿਹੜੇ ਮੇਰੇ ਪ੍ਰਾਣਾਂ ਦਾ ਆਸਰਾ ਹੈ। ਪਰ ਉਹੀ ਮਿਲਦਾ ਉਸ ਨੂੰ ਜਿਹਦੇ ਅੰਦਰ ਪਿਆਸ ਲੱਗਦੀ ਹੈ। ਹਰ ਮਿਲਣੇ ਨੂੰ ਮਨ ਲੋਚਦਾ ਕਰ ਮਿਲਾਵਣਾ। ਬਾਣੀ ਤਾਂ ਸਾਨੂੰ ਬੜੀ ਸਿੱਖਿਆ ਦਿੰਦੀ ਹੈ, ਪਰ ਅਸੀਂ ਕਦੋਂ ਚੱਲਾਂਗੇ, ਅਸੀਂ ਕਦੋਂ ਅੰਦਰੋਂ ਲੱਭਾਂਗੇ, ਉਹ ਸਾਡੇ ਤੇ ਹੈ। ਜਦੋਂ ਅਸੀਂ ਸਾਧ ਸੰਗਤ ਕਰਾਂਗੇ, ਸਾਧ ਸੰਗਤ ਕਰਦਿਆਂ ਕਰਦਿਆਂ ਉਹਦੀ ਬਖਸ਼ਿਸ਼ ਪ੍ਰਾਪਤ ਹੋਵੇਗੀ। ਉਹਦੀ ਬਖਸ਼ਿਸ਼ ਮਿਲ ਗਈ, ਫਿਰ ਗੁਰੂ ਸਾਡੇ ਤੇ ਕਿਰਪਾ ਕਰ ਦੇਗਾ, ਸਾਨੂੰ ਸਵਾਰ ਦੇਗਾ। ਜਦੋਂ ਅਸੀਂ ਸਵਾਰੇ ਗਏ, ਫਿਰ ਉਹ ਆਪ ਹੀ ਅੰਦਰੋਂ ਤਰੁੱਠ ਕਰਕੇ ਮਿਲਾ ਦਿੰਦਾ ਹੈ। ਭੈ ਤੇ ਬੈਰਾਗ ਉਪਜੈ, ਹਰ ਖੋਜਤ ਫਿਰਨਾ, ਖੋਜਤ ਖੋਜਤ ਸਹਿਜ ਉਪਜਿਆ, ਫਿਰ ਜਨਮਣਾ ਮਰਨਾ। ਜਿਹੜਾ ਖੋਜੀ ਬਣ ਜਾਂਦਾ ਹੈ, ਸਤਿਗੁਰੂ ਮਹਾਰਾਜ ਕਹਿੰਦੇ ਉਹਦਾ ਜੰਮਣਾ ਮਰਨਾ ਮਿਟ ਜਾਂਦਾ ਹੈ। ਇਹ ਸਾਨੂੰ ਬਾਣੀ ਦੱਸਦੀ ਹੈ, ਸਾਨੂੰ ਕਿਸੇ ਬੰਦੇ ਕੋਲ ਜਾ ਕੇ ਪੁੱਛਣ ਦੀ ਲੋੜ ਨਹੀਂ ਹੈ। ਤੁਸੀਂ ਬਾਣੀ ਪੜ੍ਹੋ, ਬਾਣੀ ਵਿਚਾਰੋ, ਸਾਧ ਸੰਗਤ ਕਰੋ, ਤੁਹਾਨੂੰ ਸਭ ਕੁਝ ਮਿਲ ਜਾਏਗਾ। ਮਹਾਰਾਜ ਕਹਿੰਦੇ ਮੱਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਸਿੱਖਾ ਜੇ ਗੁਰੂ ਦੀ ਇੱਕ ਸਿੱਖਿਆ ਨੂੰ ਧਿਆਨ ਨਾਲ ਸੁਣ ਕੇ ਕਮਾ ਲਈ, ਤੇਰੀ ਮੱਤ ਬੁੱਧੀ ਵਿੱਚ ਉਹ ਹੀਰੇ ਰਤਨ ਜਵਾਹਰ ਪੈਦਾ ਹੋ ਜਾਣਗੇ ਜਿਨ੍ਹਾਂ ਦਾ ਕੋਈ ਮੁੱਲ ਨਹੀਂ ਪਾ ਸਕਦਾ। ਸਤਿਗੁਰੂ ਮਹਾਰਾਜ ਬਖਸ਼ਿਸ਼ ਪ੍ਰਾਪਤ ਕਰੀਏ। ਸਾਧ ਸੰਗਤ ਸਾਰਿਆਂ ਤੇ ਸਤਿਗੁਰੂ ਮਹਾਰਾਜ ਕਿਰਪਾ ਕਰਨ, ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦਾਨ ਭਰੋਸਾ ਬਖਸ਼ਣ, ਇੰਨੀ ਸੇਵਾ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।